chandigarh police ਨੇ ਦੇ ਦਿੱਤਾ ਇੱਕ ਦਰਜਨ immigration ਕੰਪਨੀਆਂ ਵਾਲਿਆਂ ਨੂੰ ਗੇੜਾ, ਕਈ ਕਰ ਲਏ ਗ੍ਰਿਫਤਾਰ, ਵਿੱਚ ਕੁੜੀਆਂ ਵੀ ਸ਼ਾਮਲ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਸੋ immigration, ਜਦੋਂ ਵੀ ਕੋਈ ਬੰਦਾ ਸੋਚਦਾ ਹੈ, ਖਾਸ ਕਰ ਆਪਾਂ ਜੇ ਉੱਤਰੀ ਭਾਰਤ ਦੀ ਗੱਲ ਕਰੀਏ, ਕਿ ਯਾਰ ਮੈਂ ਕਿਹੜੀ ਅਜਿਹੀ ਕੰਪਨੀ ਕੋਲ ਜਾਵਾਂ ਜਿੱਥੇ ਮੈਨੂੰ ਭਰੋਸੇ ਦਾ ਕੰਮ ਮਿਲੇ, ਇੱਕ ਨੰਬਰ ਦੇ ਵਿੱਚ ਮੈਂ ਬਾਹਰ ਚਲਾ ਜਾਂ, ਵਿਦੇਸ਼ ਜਾ ਕੇ ਸੈਟਲ ਹੋ ਜਾਂ, ਤਾਂ ਸਭ ਦਾ ਖਿਆਲ ਜਾਂਦਾ ਹੈ ਸਿਟੀ ਬਿਊਟੀਫੁਲ chandigarh ਵਿਖੇ ਕਿ chandigarh ਭਰੋਸੇ ਦਾ ਸ਼ਹਿਰ ਹੈ, ਪੰਜਾਬ ਦੀ ਰਾਜਧਾਨੀ ਹੈ, ਉੱਥੇ ਤੁਹਾਨੂੰ ਇੱਕ ਨੰਬਰ ਦੇ immigration ਜਿਹੜੇ ਕੰਸਲਟੈਂਟ ਹੈ, immigration agent ਮਿਲਣਗੇ। ਪਰ ਅਜਿਹਾ ਬਿਲਕੁਲ ਵੀ ਨਹੀਂ ਹੋ ਰਿਹਾ। ਇਹ ਅਸੀਂ ਨਹੀਂ ਕਹਿ ਰਹੇ, ਇਹ ਖੁਦ chandigarh police ਕਹਿ ਰਹੀ ਹੈ, ਜਿਨ੍ਹਾਂ ਨੇ ਬੀਤੇ ਇੱਕ ਦਿਨ ਦੇ ਵਿੱਚ ਇੱਕ ਦਰਜਨ immigration ਕੰਪਨੀਆਂ ਤੇ ਪਰਚੇ ਪਾ ਕੇ ਕਈਆਂ ਨੂੰ ਗ੍ਰਿਫਤਾਰ ਕਰ ਲਿਆ, ਕਈ ਜ਼ਮਾਨਤ ਤੇ ਚਲੇ ਗਏ, ਕਈਆਂ ਕੋਲੋਂ ਲੱਖਾਂ ਰੁਪਏ ਬਰਾਮਦ ਹੋਏ ਤੇ ਕਈਆਂ ਦਾ ਸਮਾਨ ਜ਼ਬਤ ਕਰ ਲਿਆ। ਪੂਰੇ ਕੱਲੇ ਕੱਲੇ immigration agent ਦਾ ਅਸੀਂ ਤੁਹਾਨੂੰ ਨਾਮ ਦੱਸਾਂਗੇ, ਉਹਦਾ ਦਫ਼ਤਰ ਦੱਸਾਂਗੇ, ਤੁਸੀਂ ਵੀ ਦੇਖਣਾ ਕਿਤੇ ਤੁਸੀਂ ਵੀ ਤਾਂ ਨਹੀਂ ਇਹਨਾਂ ਕੋਲ ਆਪਣੇ ਪੈਸੇ ਫਸਾ ਗਏ ਸੀਗੇ। ਬਿਲਕੁਲ, ਜੋ chandigarh police ਨੇ ਅਫੀਸ਼ੀਅਲ ਮੀਡੀਆ ਰਿਲੀਜ਼ ਜਾਰੀ ਕੀਤੀ ਹੈ, Chandigarh police crackdown on illegally running immigration companies in Chandigarh. ਬੀਤੇ ਕੱਲ ਸ਼ਾਮ ਨੂੰ ਜਿਹੜੀ ਹੈ chandigarh police ਦੀ ਇਹ ਆਪਣਾ ਜਿਹੜੀ ਹੈਗੀ ਹੈ ਈਮੇਲ ਅਫੀਸ਼ੀਅਲੀ ਸਟੇਟਮੈਂਟ ਜਾਰੀ ਹੁੰਦੀ ਹੈ, ਜਿਸ 'ਚ ਕਿਹਾ ਗਿਆ as per the direction D G P Surinder Kumar Yadav ਤੇ ਕੰਵਰਦੀਪ ਕੌਰ ਜਿਹੜੇ ਐਸਐਸਪੀ chandigarh ਨੇ, ਕਲੋਜ਼ ਗਾਈਡੈਂਸ ਉਹਨਾਂ ਦੀ ਹੈ, ਤੇ ਗੀਤਾਂਜਲੀ ਖੰਡੇਲਵਾਲ ਜਿਹੜੇ ਕਿ ਐਸਪੀ ਸਿਟੀ ਨੇ chandigarh ਦੇ, ਇਹਨਾਂ ਦੇ ਹੁਕਮਾਂ ਤੇ ਇੱਕ ਸਪੈਸ਼ਲ ਡਰਾਈਵ ਚੱਲਦੀ ਹੈ ਤੇ ਪੂਰੇ ਸ਼ਹਿਰ ਦੇ ਵਿੱਚ ਖਾਸ ਕਰ ਉਹਨਾਂ ਨੂੰ ਫੜਿਆ ਜਾਂਦਾ ਹੈ ਜਿਹੜੇ ਕਿ immigration ਐਕਟ ਉੱਨੀ ਸੌ ਤਿਰਾਸੀ ਦੇ ਤਹਿਤ ਸਹੀ ਕੰਮ ਨਹੀਂ ਕਰ ਰਹੇ ਸੀਗੇ। ਔਰ ਇਹਦੇ ਰਿਗਾਰਡਿੰਗ ਜਿਹੜੇ ਪਰਚੇ ਲਗਾਤਾਰ police ਨੇ ਦਰਜ ਕੀਤੇ ਨੇ, ਉਹ ਵੀ ਅਸੀਂ ਤੁਹਾਨੂੰ ਕੱਲੇ ਕੱਲੇ ਜਿਹੜਾ ਹੈਗਾ ਉਹਦੀ ਤਫਸੀਲ ਦਵਾਂਗੇ, ਡਿਟੇਲ ਦਵਾਂਗੇ, ਡਿਟੇਲ ਆਫ ਕੇਸਸ। ਤੇ ਜੇਕਰ ਆਪਾਂ ਆ ਜਾਈਏ ਤਾਂ ਸਭ ਤੋਂ ਪਹਿਲਾਂ ਸੈਕਟਰ ਤਿੰਨ ਦਾ police ਥਾਣਾ chandigarh ਦਾ ਗਿਆਰਾਂ ਨੰਬਰ ਪਰਚਾ ਬਾਰਾਂ ਫਰਵਰੀ ਨੂੰ ਦਰਜ ਹੋਇਆ, ਚੌਵੀ immigration ਐਕਟ ਐਂਡ ਦੋ ਸੌ ਤੇਈ ਬੀਐਨਐਸ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਜਿਹੜਾ ਨਵਾਂ ਐਕਟ ਬਣਿਆ ਉਹਦੀ ਗੱਲ ਹੋ ਰਹੀ ਹੈ, ਉਹਦੇ ਤਹਿਤ ਦਰਜ ਹੋਇਆ। ਕਿਹਦੇ ਖਿਲਾਫ ਹੋਇਆ? ਅੰਨੂ ਠਾਕੁਰ ਲੜਕੀ ਹੈ, ਓਨਰ ਹੈਗੀ ਹੈ milestone immigration company, S C O number ਇੱਕ ਸੌ ਸੋਲਾਂ ਸਤਾਰਾਂ, top floor, sector ਅੱਠ C Chandigarh, who was running her advertisement on Instagram. ਭਾਵ ਅੰਨੂ ਠਾਕਰ ਜਿਹੜੀ ਇਹਦੀ ਕੰਪਨੀ ਹੈ ਮਾਈਲਸਟੋਨ immigration, Instagram ਤੇ ਐਡਸ ਪਾਉਂਦੀ ਸੀ ਕਿ ਆਓ ਮੇਰੇ ਕੋਲੋਂ, ਆਪਾਂ ਤੁਹਾਡਾ ਕੰਮ ਕਰਾ ਕੇ ਦਵਾਂਗੇ, ਤੇ regarding work permit, work permit ਦਾ ਇਹ ਜਿਹੜਾ ਹੈਗਾ ਭਰੋਸਾ ਦਿੰਦੀ ਸੀ ਕੰਮ ਕਰਨ ਦਾ, ਤੇ construction work visa of Dubai, and she has also not got conduct the verification her employees. ਪਰ chandigarh police ਜਦੋਂ ਇਹਦੀ ਪੜਤਾਲ ਕਰਨ ਜਾਂਦੀ ਹੈ ਤਾਂ ਦੇਖਦੀ ਹੈ ਇਹਦੇ ਖੁਦ ਦੇ ਮੁਲਾਜ਼ਮਾਂ ਦੀ ਵੈਰੀਫਿਕੇਸ਼ਨ ਨਹੀਂ ਹੋਈ ਪਈ, ਤਾਂ ਉਹ ਕਿੱਥੋਂ ਦੁਬਈ ਦੇ ਜਿਹੜੀ ਹੈਗੀ ਹੈ workpermit ਲਵਾ ਰਹੀ ਹੈਗੀ ਹੈ। ਇਸ ਤੋਂ ਬਾਅਦ ਜਿਹੜਾ ਹੈਗਾ police ਪੜਤਾਲ ਕਰਦੀ ਹੈ ਤੇ Annu Thakur has been arrested in this case. ਇਸ ਲੜਕੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਇਹਦਾ ਮੋਬਾਈਲ ਫੋਨ police ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ। ਇਸੇ ਥਾਣੇ ਦੇ ਵਿੱਚ ਬਾਰਾਂ ਨੰਬਰ ਪਰਚਾ ਵੀ ਸੇਮ ਤਾਰੀਖ ਨੂੰ ਦਰਜ ਹੋ ਰਿਹਾ ਹੈ, ਸੇਮ ਧਾਰਾਵਾਂ ਨੇ, ਦੇਖ ਸਕਦੇ ਹੋ, ਤੇ ਏਐਸਆਈ ਜਤਿਨ ਖੁਦ chandigarh police ਦਾ ਮੁਲਾਜ਼ਮ ਇਸ 'ਚ ਸ਼ਿਕਾਇਤਕਰਤਾ ਬਣਿਆ।
ਅਗੇਂਸਟ ਕੌਣ ਹੈ? ਅਲਕਾ ਠਾਕੁਰ। ਇੱਥੇ ਫੇਰ ਇੱਕ ਲੜਕੀ ਹੈ, owner of Messrs Greenland Overseas Consultancy, S C O number ਇੱਕ ਸੌ ਬਾਰਾਂ ਇੱਕ ਸੌ ਤੇਰਾਂ, ਟੌਪ ਫਲੋਰ, ਸੈਕਟਰ ਅੱਠ ਸੀ, chandigarh. ਇਹ ਚ ਕੀ ਕਿਹਾ ਗਿਆ? Which several employees were working without police verification। ਭਾਵ ਅ, ਅਲਕਾ ਠਾਕੁਰ ਦੀ ਕੰਪਨੀ ਗ੍ਰੀਨਲੈਂਡ ਓਵਰਸੀਜ਼ ਦੇ ਜਿਹੜੇ ਮੁਲਾਜ਼ਮ ਸੀਗੇ ਬਹੁਤ ਜ਼ਿਆਦਾ, ਉਹ ਸਾਰੇ ਬਿਨਾਂ ਪੁਲਿਸ ਵੈਰੀਫਿਕੇਸ਼ਨ ਦੇ ਕੰਮ ਕਰ ਰਹੇ ਸੀਗੇ। ਇਸ ਮਾਮਲੇ 'ਚ ਵੀ during the course of investigation accused Alka Thakur has been arrested। Alka Thakur ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਆ ਜਾਂਦੇ ਆਪਾਂ ਹੋਰ ਅੱਗੇ ਚੱਲਦੇ ਹਾਂ, ਸੈਕਟਰ ਸਤਾਰਾਂ ਦਾ ਪੁਲਿਸ ਸਟੇਸ਼ਨ chandigarh ਦਾ, ਜਿੱਥੇ ਸਭ ਤੋਂ ਜ਼ਿਆਦਾ ਕੇਸ ਆਉਂਦੇ ਨੇ। ਇਸ ਤੋਂ ਇਲਾਵਾ ਇੱਕ ਈਓ ਵਿੰਗ ਵੀ ਇੱਥੇ ਹੀ ਬਣਿਆ ਹੋਇਆ ਹੈ। ਇਹਦੇ 'ਚ ਵੀ ਸੇਮ ਬਾਰਾਂ ਫਰਵਰੀ, ਬਾਰਾਂ ਫਰਵਰੀ ਨੂੰ ਹੀ ਜਿਹੜਾ ਹੈਗਾ ਰਵਿਦਾਸ ਜਯੰਤੀ ਦੇ ਛੁੱਟੀ ਵਾਲੇ ਦਿਨ ਗੇੜਾ chandigarh ਪੁਲਿਸ ਨੇ ਜਿਹੜਾ ਇਹ ਦਿੱਤਾ ਸੀਗਾ। ਇਹ ਵੀ ਅੰਡਰ ਸੈਕਸ਼ਨ ਤੁਸੀਂ ਦੇਖ ਸਕਦੇ ਹੋ ਚੌਵੀ immigration ਐਕਟ ਉੱਨੀ ਸੌ ਤਿਰਾਸੀ। ਅਗੇਂਸਟ ਕੌਣ ਹੈ? ਰਾਜਕੁਮਾਰ ਏਲੀਅਸ ਰਾਜਵੀਰ, ਪੁੱਤਰ ਇੰਦਰਜੀਤ, ਵਾਸੀ ਹਾਊਸ ਨੰਬਰ ਇਕਵੰਜਾ ਉਣਹੱਤਰ, ਵਿਲੇਜ ਕੁੰਬੜਾ, ਮੋਹਾਲੀ, ਮੋਹਾਲੀ ਦਾ ਰਹਿਣ ਵਾਲਾ ਹੈ। ਰਾਜਕੁਮਾਰ ਏਲੀਅਸ ਰਾਜਵੀਰ ਚਾਲੀ ਸਾਲ ਦਾ ਹੈਗਾ। ਇਹਦੀ ਕੰਪਨੀ ਦਾ ਕੀ ਨਾਂ ਸੀ? Owner of Abroad Plus Consultant। ਇਹਦੇ ਖਿਲਾਫ ਜਿਹੜਾ ਤੇਈ ਨੰਬਰ ਪਰਚਾ ਬਾਰਾਂ ਫਰਵਰੀ ਦਰਜ ਹੁੰਦਾ ਹੈ immigration ਐਕਟ ਦੇ ਤਹਿਤ। ਤੇ ਇਸੇ ਤਰ੍ਹਾਂ ਆਪਾਂ ਗੱਲ ਕਰੀਏ ਤਾਂ ਤੇਈ ਨੰਬਰ ਪਰਚਾ ਜਿਹੜਾ ਆ ਗਿਆ, ਬਾਈ ਨੰਬਰ ਰਾਜਵੀਰ ਦੇ ਅਗੇਂਸਟ ਹੈ ਸਤਾਰਾਂ ਥਾਣੇ 'ਚ, ਤੇਈ ਨੰਬਰ ਜਿਹੜਾ ਦਰਜ ਹੋਇਆ ਇਹ ਸੇਮ ਇਸੇ ਥਾਣੇ 'ਚ ਸੇਮ ਸੈਕਸ਼ਨ 'ਚ ਅਗੇਂਸਟ ਸਾਗਰ ਸਿੰਘ, ਪੁੱਤਰ ਗੁਰਮੇਜ ਸਿੰਘ, resident of Guru Gobind Singh village, Firozpur. ਹੁਣ ਇਹ ਚੈੱਕ ਕਰਨਾ ਪਏਗਾ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਨਾਂ ਦਾ ਕੋਈ ਪਿੰਡ ਹੈਗਾ ਨਹੀਂ, ਕੋਈ ਕਲੈਰੀਕਲ ਮਿਸਟੇਕ ਵੀ ਹੋ ਸਕਦੀ ਹੈ। ਪਰ ਅੱਗੇ ਦੇਖੀਏ ਤਾਂ ਅਠਾਈ ਸਾਲ ਦਾ ਹੈਗਾ ਜਿਹੜਾ ਇਹ ਸਾਗਰ ਸਿੰਘ ਹੈਗਾ, owner of immigration consultancy agency ਜਿਹੜੀ ਇਹਦੀ ਕੰਪਨੀ ਦਾ ਨਾਮ ਹੈ। ਇਸੇ ਤਰ੍ਹਾਂ ਚੌਵੀ ਨੰਬਰ ਜਿਹੜਾ ਪਰਚਾ ਹੈ, ਇਸੇ ਤਰੀਕ ਨੂੰ ਇਸੇ ਥਾਣੇ ਦੇ ਵਿੱਚ ਗਗਨਦੀਪ ਸਿੰਘ, ਪੁੱਤਰ ਪ੍ਰਕਾਸ਼ ਸਿੰਘ, ਵਾਸੀ ਤੀਹ ਸੌ ਤਿਰਾਸੀ, ਸੈਕਟਰ ਬਾਈ ਡੀ, chandigarh, ਛੱਤੀ ਸਾਲ ਦਾ। ਇਹਦੀ ਕੰਪਨੀ ਦਾ ਨਾਮ ਹੈਗਾ G S Visa Point Private Limited Immigration। ਭਾਵ ਇਹ ਤਿੰਨੋਂ ਵੀ ਸਤਾਰਾਂ ਸੈਕਟਰ ਥਾਣੇ ਪਰਚੇ ਦਰਜ ਹੋਏ ਨੇ। ਆਊਟ ਆਫ ਲਾ ਜਾ ਕੇ, ਆਊਟ ਆਫ ਰੂਲ ਜਾ ਕੇ ਜਿਹੜਾ ਸੀਗਾ ਇਹ ਧੰਦਾ ਕਾਰੋਬਾਰ ਕਰਦੇ ਪਏ ਸੀਗੇ। ਹੁਣ ਆਪਾਂ ਹੋਰ ਅੱਗੇ ਆ ਜਾਂਦੇ ਆ, ਪੁਲਿਸ ਸਟੇਸ਼ਨ ਸੈਕਟਰ ਉੱਨੀ, ਇੱਥੇ ਜਿਹੜਾ ਹੈਗਾ ਬਾਰਾਂ ਨੰਬਰ ਪਰਚਾ ਦਰਜ ਹੋ ਰਿਹਾ ਹੈ। ਧਾਰਾਵਾਂ ਤੁਸੀਂ ਦੇਖ ਸਕਦੇ ਹੋ, ਅਗੇਂਸਟ ਹੈਗਾ Calgary Overseas, S C O number S C F number ਸਤਾਹਠ, ਦੂਜੀ ਮੰਜ਼ਲ ਤੇ ਸੈਕਟਰ ਵੀਹ, immigration ਸੈਂਟਰ ਸੈਕਟਰ ਵੀਹ chandigarh ਦੇ ਪਰਚਾ ਦਰਜ ਹੋਇਆ। ਕਿਹਦੇ ਖਿਲਾਫ ਹੋ ਰਿਹਾ ਹੈ? ਹਰਸ਼ਦੀਪ, ਪੁੱਤਰ ਮਹਾ ਸਿੰਘ, ਵਾਸੀ ਰਾਏਪੁਰ, ਤਹਿਸੀਲ ਨੰਗਲ ਡੈਮ, ਜ਼ਿਲ੍ਹਾ ਜ਼ਿਲ੍ਹਾ ਰੂਪਨਗਰ ਨੰਗਲ। ਤੇ ਇਹ ਇਹਦੇ ਖਿਲਾਫ ਕੀ ਪਰਚਾ ਦਰਜ ਹੋਇਆ? ਇਸ ਤੋਂ ਬਾਅਦ ਸੈਕੰਡ ਫਲੋਰ, ਬਲਾਕ ਤੀਹ। ਇੱਕ ਹੋਰ ਇਹਦੇ ਵਿੱਚ ਆਪਾਂ ਜੇ ਕਹੀਏ ਤਾਂ ਨਾਲ ਇਹਦਾ chandigarh ਦਾ ਐਡਰੈਸ ਸੈਕਟਰ ਤਰੇਹਠ ਦਾ ਪਾਇਆ ਗਿਆ। ਅਰੈਸਟਡ, ਇਹਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਸੀਗਾ ਹਰਸ਼ਦੀਪ ਨੂੰ। ਇੱਕ ਲੈਪਟਾਪ ਇਹਦਾ ਕਬਜ਼ੇ 'ਚ ਲਿਆ ਗਿਆ ਤੇ ਇਹਦਾ ਐਂਟਰੀ ਰਜਿਸਟਰ ਜਿਹੜਾ ਪੁਲਿਸ ਨੇ ਕਬਜ਼ੇ 'ਚ ਲਿਆ ਵੀ ਕਿੱਦਾਂ ਦੇ ਤੁਸੀਂ ਲੋਕ ਬਾਹਰ ਭੇਜਣ ਦੀਆਂ ਕਾਰਵਾਈਆਂ ਕਰਦੇ ਆ ਰਹੇ ਸੀਗੇ। ਹੁਣ ਆ ਜਾਂਦੇ ਆਪਾਂ ਅਗਲੇ ਸੈਕਟਰ ਇਕੱਤੀ ਪੁਲਿਸ ਸਟੇਸ਼ਨ ਤੇ। ਸੈਕਟਰ ਇਕੱਤੀ ਪੁਲਿਸ ਸਟੇਸ਼ਨ ਦੇ ਵੱਲੋਂ ਜਿਹੜੇ ਪਰਚੇ ਦਿੱਤੇ ਗਏ ਨੇ, ਅਠੱਤੀ ਨੰਬਰ ਐਫ ਆਈ ਆਰ ਇਹ ਖਿਲਾਫ ਹੋਈ ਹੈ ਰੁਪਿੰਦਰ, ਪੁੱਤਰ ਮਨਜੀਤ, ਵਿਲੇਜ ਸਮਾਣਾ ਖੁਰਦ, ਤਹਿਸੀਲ ਮੋਰਿੰਡਾ, ਜ਼ਿਲ੍ਹਾ ਰੂਪਨਗਰ, ਪੈਂਤੀ ਸਾਲ ਦਾ। ਤੇ ਦੋ ਦੋਸ਼ੀ ਨੇ ਮੁਹੰਮਦ ਆਰਿਫ, ਪੁੱਤਰ ਮੁਹੰਮਦ ਇਰਫਾਨ, ਹਾਊਸ ਨੰਬਰ ਬਾਸੀ ਤਿੰਨ ਸੌ ਚੁਰੰਜਾ oblique ਤਿੰਨ, ਹਾਊਸਿੰਗ ਬੋਰਡ ਫਲੈਟਸ, ਮਲੋਇਆ। ਭਾਵੇਂ ਮਲੋਇਆ ਦੇ ਰਹਿਣ ਵਾਲੇ ਨੇ chandigarh ਦੇ, ਛੱਬੀ ਸਾਲ ਦਾ ਹੈਗਾ ਇਹ। ਇਹ have been arrested and released on bail, ਭਾਵ ਇਹਨਾਂ ਨੂੰ ਗ੍ਰਿਫਤਾਰ ਕਰਕੇ ਜ਼ਮਾਨਤ ਦੇ ਉੱਪਰ ਰਿਹਾ ਕਰ ਦਿੱਤਾ ਗਿਆ। ਡਿਊਰਿੰਗ ਇਨਵੈਸਟੀਗੇਸ਼ਨ ਜੋ police ਨੇ ਕਾਬੂ ਇਹਨਾਂ ਤੋਂ ਸਮਾਨ ਕਬਜ਼ੇ 'ਚ ਲਿਆ, ਤਿੰਨ ਮੋਹਰਾਂ, PAN card Rupinder and copy of Aadhaar card of Rupinder and Mohammad Arif, ਭਾਵ ਇਹਨਾਂ ਦੇ ਆਪਣੇ ਆਧਾਰ ਕਾਰਡ ਦੇ ਸੀਗੇ ਜਿਹੜੇ ਪੈਨ ਕਾਰਡ ਕਬਜ਼ੇ 'ਚ ਲਏ ਗਏ, ਵੀ ਇਹ ਡਾਕੂਮੈਂਟਲੀ ਕਿੰਨਾ ਕੁ ਸਹੀ ਕੰਮ ਕਰ ਰਹੇ ਸੀ। ਸੈਕਟਰ ਇਕੱਤੀ police ਸਟੇਸ਼ਨ ਤੋਂ ਬਾਅਦ ਹੁਣ ਆ ਜਾਈਏ ਸੈਕਟਰ ਚੌਂਤੀ police ਸਟੇਸ਼ਨ ਤੇ ਆਪਾਂ, ਤਾਂ ਇੱਕੀ ਨੰਬਰ ਜਿਹੜਾ ਪਰਚਾ ਦਰਜ ਹੋਇਆ, ਇਹ ਹੋਇਆ Dream Future Consultant, S C O number ਇੱਕ ਸੌ ਅਠਾਸੀ, ਇੱਕ ਸੌ ਉਨਾਨਵੇਂ, ਇੱਕ ਸੌ ਨੱਬੇ, ਤੀਜੀ ਫਲੋਰ, ਕੈਬਿਨ ਨੰਬਰ ਤਿੰਨ ਸੌ ਤੇਈ, ਸੈਕਟਰ ਚੌਂਤੀ, Chandigarh, and owner Vikas Malhotra has been arrested. Vikas Malhotra ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਭਾਵ ਬਾਰਾਂ ਫਰਵਰੀ ਨੂੰ chandigarh police ਨੇ ਸਾਰਿਆਂ ਨੂੰ ਗੇੜਾ ਦੇ ਕੇ ਰੱਖਿਆ ਤੇ ਇਹਨਾਂ ਨੂੰ ਗ੍ਰਿਫਤਾਰ ਕਰਦੇ ਰਹੇ। ਇੱਕੀ ਤੋਂ ਬਾਅਦ ਬਾਈ ਨੰਬਰ ਜਿਹੜਾ ਪਰਚਾ ਹੋਇਆ, ਉਹ ਵੀ ਸਿੱਧਾ ਦਿਖਾ ਰਹੇ ਹਾਂ ਕਿਹਦੇ ਖਿਲਾਫ ਹੈਗਾ। ਇਹਦੇ ਵਿੱਚ ਜਿਹੜਾ ਦਰਜ ਹੋਇਆ ਇਹ against Vikas Batra, owner of Toronto Wings, ground floor, Piccadilly, Chandigarh. ਭਾਵ ਜਿਹੜਾ ਪਿਕਾਡਲੀ ਮਾਲ ਹੈ chandigarh 'ਚ, ਉੱਥੇ ਟੋਰਾਂਟੋ ਵਿੰਗਸ ਨਾਂ ਦੀ ਕੰਪਨੀ ਵਿਕਾਸ ਬੱਤਰਾ ਚਲਾ ਰਿਹਾ ਸੀਗਾ ਤੇ ਇਹਦੇ ਖਿਲਾਫ ਪਰਚਾ ਦਰਜ ਕੀਤਾ ਗਿਆ। ਤੇਈ ਨੰਬਰ ਜਿਹੜਾ ਪਰਚਾ ਦਰਜ ਹੋਇਆ, ਉਹ against Vinay Chaudhary, owner of Vera City Overseas, office first floor, Piccadilly Square, Chandigarh and others. ਭਾਵ ਵਿਨੇ ਦੇ ਨਾਲ ਹੋਰ ਦੋਸ਼ੀ ਵੀ ਨੇ। ਪਹਿਲਾ ਪਰਚਾ ਜਿਹੜਾ ਦਿੱਤਾ ਇਹ ਬਾਈ ਨੰਬਰ ਵਿਕਾਸ ਬੱਤਰਾ ਦੇ ਖਿਲਾਫ ਹੋਇਆ, ਜਿਹੜਾ ਗਰਾਊਂਡ ਫਲੋਰ ਤੇ ਬੈਠਾ ਮਾਲ ਦੇ ਵਿੱਚ, ਤੇ ਉਸ ਤੋਂ ਬਾਅਦ ਦੂਜਾ ਪਰਚਾ ਤੇਈ ਨੰਬਰ ਜਿਹੜਾ ਦਿੱਤਾ, ਉਹ ਇਸੇ ਮਾਲ 'ਚ ਪਹਿਲੀ ਮੰਜ਼ਲ ਤੇ ਬੈਠਾ ਵਿਨੇ ਚੌਧਰੀ। ਔਰ ਵਿਨੇ ਚੌਧਰੀ ਉਹੀ ਕੰਪਨੀ ਹੈ ਵੇਰਾ ਸਿਟੀ ਓਵਰਸੀਜ਼, ਜਿਸ ਤੇ ਕੁਝ ਸਮਾਂ ਪਹਿਲਾਂ ਵੀ chandigarh police ਨੇ ਛੱਤੀ ਥਾਣੇ ਦੇ ਵਿੱਚ ਇਹਦੀ ਇੱਕ ਮਹਿਲਾ ਮੁਲਾਜ਼ਮ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਸੀਗੀ। ਇਹਦੇ 'ਚ ਇੱਕ ਅਨਸ ਖਾਨਾ ਦਾ ਵਿਅਕਤੀ ਵੀ ਦੋਸ਼ੀ ਹੈ, ਐਡਵੋਕੇਟ ਹੈ, ਉਹ ਚਾਲੀ ਸੈਕਟਰ 'ਚ immigration ਦਾ ਕਾਰੋਬਾਰ ਕਰਦਾ ਹੈ। ਇੱਕ ਹੋਰ ਦੇ ਨਾਲ ਵਿਅਕਤੀ ਸੀ, ਦਿੱਲੀ ਦਾ ਸ਼ਿਕਾਇਤ ਕਰਤਾ ਸੀਗਾ। ਭਾਵ ਹੁਣ ਮਾਲਕ ਤੇ ਪਰਚਾ ਦਰਜ ਹੋ ਗਿਆ, ਇਹ ਅਲੱਗ ਕੇਸ ਹੋਇਆ। ਹੁਣ ਆਪਾਂ ਚੱਲਦੇ ਹਾਂ ਮਲੋਇਆ ਥਾਣੇ ਦੇ ਵਿੱਚ। ਮਲੋਇਆ ਥਾਣੇ 'ਚ ਇੱਕੀ ਨੰਬਰ ਪਰਚਾ ਸੇਮ ਧਾਰਾਵਾਂ ਸੇਮ ਤਾਰੀਖ ਨੂੰ ਜਿਹੜਾ ਦਰਜ ਹੋਇਆ, ਖਿਲਾਫ ਹੋਇਆ ਰਾਜਵੀਰ ਸਿੰਘ ਅਤੇ ਸਤਿਅਮ ਭਟਨਾਗਰ, ਦੋਨੋਂ ਵਾਸੀ ਪਟਿਆਲਾ ਦੇ ਨੇ ਤੇ ਇਲੀਗਲ immigration ਏਜੰਸੀ ਚਲਾ ਰਹੇ ਸੀਗੇ ਸਤਿਅਮ immigration ਸਰਵਿਸ ਦੇ ਨਾਂ ਤੇ। ਪੰਜ ਸੌ ਪਚਵੰਜਾ ਨੰਬਰ ਐਸਸੀਓ, ਆਪੋਜ਼ਿਟ ਸੈਣੀ ਗੁਰਦੁਆਰਾ, ਮਲੋਇਆ ਪਿੰਡ 'ਚ ਚਲਾ ਰਹੇ ਸੀ। ਇਹ ਰੇਡ ਵਾਸ ਕੰਡਕਟ, ਇੱਥੇ ਰੇਡ ਕੀਤੀ ਜਾਂਦੀ ਹੈ। Rajveer Singh was apprehended, Rajveer Singh ਨੂੰ ਫੜ ਲਿਆ ਜਾਂਦਾ ਹੈ। ਇਹ ਸੀਪੀਯੂ, ਇੱਕ ਸੀਪੀਯੂ ਫੜਿਆ ਜਾਂਦਾ, ਕੰਪਿਊਟਰ ਦਾ ਹਿੱਸਾ, ਅਰਾਊਂਡ ਸੱਠ ਪਾਸਪੋਰਟ, ਸੱਠ ਪਾਸਪੋਰਟ ਜ਼ਬਤ ਕੀਤੇ ਜਾਂਦੇ ਨੇ। ਕੁੱਲ ਦੋ ਲੱਖ ਸੱਠ ਹਜ਼ਾਰ ਰੁਪਇਆ ਨਗਦ ਵੀ ਜਿਹੜਾ, ਭਾਵ ਢਾਈ ਲੱਖ ਤੋਂ ਉੱਪਰ ਇਹਨਾਂ ਕੋਲੋਂ ਮਿਲਦਾ ਹੈ। ਤੇ ਇਸ ਤੋਂ ਬਾਅਦ ਜੇ ਕਰੀਏ, this crackdown is a significant step toward preventing the exploitation of innocent citizen by unauthorized immigration agencies। ਭਾਵ chandigarh police ਕਹਿੰਦੀ ਹੈ ਜਿਹੜੇ ਇਹ ਬਾਰਾਂ ਪਰਚੇ ਅਸੀਂ ਦਿੱਤੇ ਨੇ, ਗ੍ਰਿਫਤਾਰੀਆਂ ਜਿਹੜੀਆਂ ਕੀਤੀਆਂ ਨੇ, ਇੱਕ ਸਫਲ ਮੁਹਿੰਮ ਰਹੀ ਹੈ ਤੇ ਉਹਨਾਂ ਨੂੰ ਆਪਾਂ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਹੈ ਜਿਹੜੇ ਕਿ ਖੁਦ ਗਲਤ ਸੀਗੇ ਤੇ immigration ਦੇ ਕਾਰੋਬਾਰ ਕਰਦੇ ਆ ਰਹੇ ਸੀ। ਇੱਕ ਵਾਰ ਫੇਰ ਆ ਜਾਂਦੇ, ਤੁਹਾਨੂੰ ਦੱਸ ਦਿੰਦੇ ਆ, ਤਿੰਨ ਸੈਕਟਰ police ਸਟੇਸ਼ਨ ਦੇ ਵਿੱਚ ਅਨੂ ਠਾਕਰ ਦੇ ਖਿਲਾਫ ਪਰਚਾ ਦਰਜ ਹੁੰਦਾ, immigration ਲੈ ਕੇ ਦਰਜ ਹੋ ਜਾਂਦੀ ਹੈ। ਅਨੂ ਠਾਕੁਰ ਤੋਂ ਬਾਅਦ ਜਿਹੜਾ ਹੈਗਾ ਇੱਕ ਹੋਰ ਪਰਚਾ ਐਸੇ ਥਾਣੇ 'ਚ ਦਰਜ ਹੁੰਦਾ, ਜਤਨ ਵੱਲੋਂ ਕਰਵਾਇਆ ਜਾਂਦਾ ਅਲਕਾ ਠਾਕੁਰ ਦੇ ਖਿਲਾਫ, ਉਹਨੂੰ ਵੀ ਫੜ ਲਿਆ ਜਾਂਦਾ ਹੈ। ਗ੍ਰੀਨਲੈਂਡ ਓਵਰਸੀਜ਼ ਦੀ ਜਿਹੜੀ ਹੈਗੀ ਸੀ ਮਾਲਕਣ ਅਨੂ ਠਾਕੁਰ, ਜਿਹੜੀ ਮਾਈਲਸਟੋਨ immigration ਦੀ ਮਾਲਕਣ ਸੀਗੀ। ਇਸ ਤੋਂ ਬਾਅਦ ਜੇ ਆਪਾਂ ਅੱਗੇ ਚੱਲੀਏ ਤਾਂ ਸਤਾਰਾਂ ਸੈਕਟਰ ਥਾਣੇ 'ਚ ਰਾਜਵੀਰ ਦੇ ਖਿਲਾਫ ਪਰਚਾ ਹੁੰਦਾ, ਜਿਹੜਾ ਹੈਗਾ ਰਾਜਵੀਰ ਕੁੰਬੜੇ ਦਾ ਰਹਿਣ ਵਾਲਾ। ਇਹਦੀ ਜਿਹੜੀ ਕੰਪਨੀ ਦੀ ਆਪਾਂ ਗੱਲ ਕਰ ਲਈਏ ਤਾਂ ਰਾਜਵੀਰ ਦੀ ਕੰਪਨੀ ਜਿਹੜੀ ਉਹ ਅਬਰੋਡ ਪਲੱਸ ਕੰਸਲਟੈਂਟ ਹੈਗੀ ਹੈ। ਤੇਈ ਨੰਬਰ ਪਰਚਾ ਜਿਹੜਾ ਹੈਗਾ ਅਗੇਂਸਟ ਜਿਹੜਾ ਸਾਗਰ ਸਿੰਘ ਦੇ ਹੁੰਦਾ, ਇਹਦੀ ਕੰਪਨੀ immigration ਕੰਸਲਟੈਂਟੀ ਏਜੰਸੀ ਜਿਹੜੀ ਹੈਗੀ ਹੈ। ਉਸ ਤੋਂ ਬਾਅਦ ਉੱਨੀ ਸੈਕਟਰ police ਸਟੇਸ਼ਨ ਆਪਾਂ ਚੱਲ ਜਾਈਏ ਤਾਂ ਕੈਲਗਰੀ ਓਵਰਸੀਜ਼ ਦੇ ਖਿਲਾਫ ਪਰਚਾ ਜਿਹੜਾ ਦਰਜ ਹੋਇਆ ਹਰਸ਼ਦੀਪ ਦੇ ਖਿਲਾਫ। ਇਕੱਤੀ ਸੈਕਟਰ police ਸਟੇਸ਼ਨ 'ਚ ਆ ਜਾਈਏ ਤਾਂ ਉਸ ਜਿਹੜੀ ਇਹਨਾਂ ਦੀ ਕੰਪਨੀ ਸੀਗੀ ਉਸ ਨੂੰ ਲੈ ਕੇ ਦੋ ਬੰਦਿਆਂ ਦੇ ਖਿਲਾਫ ਜਿਹੜਾ ਪਰਚਾ ਇਹ ਦਰਜ ਕੀਤਾ ਜਾਂਦਾ ਹੈ, ਮੁਹੰਮਦ ਆਰਿਫ ਦੇ ਖਿਲਾਫ ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਮਨਜੀਤ ਸਿੰਘ ਦੇ ਖਿਲਾਫ, ਇਹਨਾਂ ਦੇ ਵੀ ਕਾਗਜ਼ਾਤ ਜ਼ਬਤ ਕਰ ਲਏ ਜਾਂਦੇ ਨੇ। ਚੌਂਤੀ ਸੈਕਟਰ ਦੇ ਵਿੱਚ ਜਿਹੜਾ ਸੀਗਾ ਪਰਚਾ ਵਿਕਾਸ ਮਲਹੋਤਰਾ ਤੇ ਹੁੰਦਾ, ਜਿਹੜਾ ਹੈਗਾ ਐਫ ਆਈ ਆਰ, ਤੇ ਦੂਜੀ ਐਫ ਆਈ ਆਰ ਵਿਕਾਸ ਬੱਤਰਾ ਤੇ ਹੁੰਦੀ ਹੈ। ਵਿਕਾਸ ਮਲਹੋਤਰਾ ਤੋਂ ਬਾਅਦ ਵਿਕਾਸ ਬੱਤਰਾ ਤੇ ਪਰਚਾ ਹੁੰਦਾ ਹੈ ਟੋਰਾਂਟੋ ਵਿੰਗਸ ਵਾਲੇ ਤੇ, ਤੇ ਉਸ ਤੋਂ ਬਾਅਦ ਇੱਕ ਹੋਰ ਪਰਚਾ ਵਿਨੇ ਚੌਧਰੀ ਤੇ ਹੁੰਦਾ ਵੇਰਾ ਸਿਟੀ ਵਾਲੇ ਤੇ। ਫਿਰ ਮਲੋਇਆ ਥਾਣੇ 'ਚ ਆਪਾਂ ਆ ਜਾਂਦੇ ਆ। ਮਲੋਇਆ ਥਾਣੇ ਵਾਲੇ ਜਿਹੜਾ ਇਹ ਪਰਚਾ ਦਰਜ ਕਰਦੇ ਨੇ, ਇਹ ਦੋ ਬੰਦਿਆਂ ਤੇ ਕਰਦੇ ਨੇ, ਰਾਜਵੀਰ ਤੇ ਸਤਿਅਮ ਭਟਨਾਗਰ ਦੇ, ਸਤਿਅਮ immigration ਸਰਵਿਸ ਵਾਲਿਆਂ ਦੇ। ਸੋ ਇੱਕ ਦਰਜਨ ਪਰਚੇ ਇਹ police ਨੇ ਦਰਜ ਕਰ ਦਿੱਤੇ ਨੇ, ਗ੍ਰਿਫਤਾਰੀਆਂ ਹੋ ਗਈਆਂ ਨੇ, ਹੋਰ ਕਾਰਵਾਈਆਂ ਜਾਰੀ ਨੇ। ਸੋ ਤੁਸੀਂ ਵੀ ਦੇਖ ਕੇ ਸੋਚ ਕੇ ਇਹਨਾਂ immigration ਕੰਪਨੀਆਂ ਵੱਲ ਜਾਣਾ। ਪੰਜਾਬ 'ਚ ਵੀ ਹੋ ਸਕਦਾ ਇਹਨਾਂ ਦੀਆਂ ਬ੍ਰਾਂਚਾਂ ਹੋਣਗੀਆਂ, ਹਰਿਆਣੇ 'ਚ ਹੋਣਗੀਆਂ, chandigarh ਦੇ ਹੋਰ ਸੈਕਟਰਾਂ 'ਚ ਵੀ ਹੋ ਸਕਦੀਆਂ ਨੇ। ਘੱਟੋ ਘੱਟ ਇਹਨਾਂ ਤੇ chandigarh police ਨੇ ਮੋਹਰ ਲਾ ਦਿੱਤੀ ਹੈ ਕਿ ਸਹੀ ਕੰਮ ਨਹੀਂ ਕਰ ਰਹੇ ਸੀ। ਸੋ ਆਪਣੀ ਖੂਨ ਪਸੀਨੇ ਦੀ ਕਮਾਈ ਨੂੰ ਜੇ ਲੁੱਟਣ ਤੋਂ ਬਚਾਉਣਾ ਹੈ ਤਾਂ ਇਹਨਾਂ ਕੰਪਨੀਆਂ ਦੇ ਨਾਮ ਤੇ ਇਹਨਾਂ ਦੇ ਮਾਲਕਾਂ ਦੇ ਨਾਮ ਜ਼ਿਹਨ 'ਚ ਰੱਖਿਓ ਤੇ ਭੁੱਲ ਕੇ ਵੀ ਇਹਨਾਂ ਕੋਲ ਨਾ ਜਾਇਓ। ਹੋਰ ਵੀ ਜੇਕਰ ਕੋਈ ਅਜਿਹੇ ਖੁਲਾਸੇ ਤੁਸੀਂ ਕਰਨਾ ਚਾਹੁੰਦੇ ਹੋ, ਕਿੰਨਾਂ ਦੀ ਠੱਗੀ ਦਾ ਤੁਸੀਂ ਸ਼ਿਕਾਰ ਹੋਏ ਹੋ, ਤਾਂ ਸਾਡੇ ਨਾਲ ਸੰਪਰਕ ਕਰੋ। ਕਮੈਂਟਸ ਤੁਸੀਂ ਜ਼ਰੂਰ ਦੱਸਣਾ ਇਹਨਾਂ ਚੋਂ ਕਿਹੜੇ-ਕਿਹੜੇ ਬੰਦੇ ਗਲਤ ਨੇ, ਕਿਹਨੇ ਧੋਖੇ ਜਿਹੜੇ ਇਹਨਾਂ ਨੇ ਕੀਤੇ ਹੋਏ ਨੇ। ਹੋਰ ਨਵੀਆਂ ਤੇ ਤਾਜ਼ੀਆਂ updates ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।